ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 3 ਕਿਲੋ 340 ਗ੍ਰਾਮ ਹੈਰੋਇਨ, ਇੱਕ ਗੱਡੀ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਅਤੇ ਦੂਸਰੇ ਮਾਮਲੇ ਵਿੱਚ ਇੱਕ ਫੌਜ ਦੇ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਫੌਜ ਦੀਆਂ ਵੱਖ-ਵੱਖ ਯੂਨਿਟਾਂ ਅਤੇ ਬ੍ਰਿਗੇਡਾਂ ਦੀ ਖੂਫੀਆ ਜਾਣਕਾਰੀ ਪਾਕਿਸਤਾਨੀ ਖੂਫੀਆ ਏਜੰਸੀਆਂ ਨੂੰ ਭੇਜਦਾ ਸੀ ਅਤੇ ਉਸ ਕੋਲੋਂ ਤਿੰਨ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਪੱਤਰਕਾਰ ਵਾਰਤਾ ਦੌਰਾਨ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਵੱਲੋਂ ਦਿੱਤੀ ਗਈ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ 2 ਦਿਨਾਂ ਦੇ ਵਿੱਚ ਨਸ਼ੇ ਦੇ ਖਿਲਾਫ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੌਰਾਨ ਜੋ ਰਿਕਵਰੀਜ਼ ਹੋਈਆਂ ਨੇ ਤੇ ਜਿਹੜੇ ਮੁਜਰਮਾਂ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਸੰਬੰਧੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਪਿਛਲੇ 2 ਦਿਨਾਂ ਦੇ ਵਿੱਚ ਜਿਹੜੇ ਹੈ ਅਸੀਂ ਚਾਰ ਕੇਸਸ ਦੇ ਵਿੱਚ ਟੋਟਲ ਜਿਹੜੇ ਹੈਗੇ ਹੈ ਅਸੀਂ 3 ਕਿਲੋ 340 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਕੀਤੀ ਹੈ। ਇੱਕ ਜ਼ੈਨ ਵਹੀਕਲ ਦੀ ਰਿਕਵਰੀ ਹੋਈ ਹੈ, ਇੱਕ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਤੇ ਇਸ ਦੇ ਨਾਲ ਹੀ ਕੁੱਲ 6 ਵਿਅਕਤੀਆਂ ਨੂੰ ਜਿਹੜਾ ਹੈ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ ਹੈ। ਘਰਿੰਡੇ ਥਾਣੇ ਦੇ ਵਿੱਚ ਦੋ FIR ਦਰਜ ਹੋਈਆਂ ਨੇ। ਪਹਿਲੇ ਕੇਸ ਦੇ ਵਿੱਚ 890 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹ ਦੋ ਵਿਅਕਤੀ ਜਿਹੜੇ ਰਾਜਨ ਸਿੰਘ, ਜੋ ਕਿ ਦਾਊਕੇ ਦਾ ਨਿਵਾਸੀ ਹੈ, ਗੁਰਪ੍ਰੀਤ ਸਿੰਘ ਉਰਫ ਕਾਲੀ, ਜਿਹੜਾ ਖਾਲੜੇ ਤਰਨਤਾਰਨ ਦਾ ਨਿਵਾਸੀ ਹੈ, ਇਹਨਾਂ ਕੋਲੋਂ 890 ਗ੍ਰਾਮ ਜਿਹੜੀ ਹੈ ਹੈਰੋਇਨ ਉਹ ਬਰਾਮਦ ਹੋਈ ਸੀ। ਇਸ ਦੇ ਨਾਲ ਹੀ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਹੋਂਡਾ ਜਿਹੜਾ ਸਪਲੈਂਡਰ ਹੈ, ਉਹਦੀ ਰਿਕਵਰੀ ਹੋਈ ਹੈ। ਇਸ ਦੇ ਨਾਲ ਹੀ ਘਰਿੰਡੇ ਥਾਣੇ ਇੱਕ ਦੂਜਾ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਸਤਨਾਮ ਸਿੰਘ ਉਰਫ ਡਾਕਟਰ ਸਤਨਾਮ, ਜਿਹਨੂੰ ਇਹ ਡਾਕਟਰ ਦੇ ਨਾਂ ਨਾਲ ਜਾਣਦੇ ਆ, ਇਸ ਦੇ ਕੋਲੋਂ 510 ਗ੍ਰਾਮ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅੱਗੇ ਜਿਹੜੀ ਫਰਦਰ ਜਿਹੜੀ ਤਫਤੀਸ਼ ਚੱਲ ਰਹੀ ਹੈ। ਸੋ ਘਰਿੰਡੇ ਥਾਣੇ ਦੇ ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਟੋਟਲ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ। 890 ਗ੍ਰਾਮ ਤੇ 510 ਗ੍ਰਾਮ ਜਿਹੜੀ ਰਿਸਪੈਕਟਿਵਲੀ ਇਹਨਾਂ ਤੋਂ ਜਿਹੜੀ ਹੈ ਨਸ਼ੇ ਦੀ ਖੇਪਾਂ ਉਹ ਬਰਾਮਦ ਹੋਈਆਂ ਨੇ। ਇੱਕ FIR number 26 4 ਤਰੀਕ ਨੂੰ ਰਜਿਸਟਰ ਕੀਤਾ ਗਿਆ ਸੀ। ਇਸ ਕੇਸ ਦੇ ਵਿੱਚ ਤਿੰਨ ਜਿਹੜੇ ਮੁਲਜ਼ਮ ਸਨ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀ। ਅੰਮ੍ਰਿਤਪਾਲ ਸਿੰਘ ਏਲੀਅਸ ਅੰਮ੍ਰਿਤ, ਮਨਦੀਪ ਸਿੰਘ ਏਲੀਅਸ ਮੈਂਡੀ ਤੇ ਇੱਕ ਮਾਧਵ ਸ਼ਰਮਾ ਕਰਕੇ ਜਿਹੜਾ ਵਿਅਕਤੀ ਸੀ, ਇਹਨਾਂ ਦੀ ਗ੍ਰਿਫਤਾਰੀ ਹੋਈ ਸੀ। ਇਹਨਾਂ ਕੋਲੋਂ ਅੱਧਾ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ। ਫਰਦਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈ, ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਸਨ, ਉਹ ਬੜੇ ਰਿਵੀਲਿੰਗ ਸਨ, ਕਿਉਂਕਿ ਜਿਹੜੇ ਸਰਵਿੰਗ ਫੌਜੀ ਅੰਮ੍ਰਿਤਪਾਲ ਸਿੰਘ ਸੀਗਾ, ਇਹਦੇ ਕੋਲੋਂ ਕਾਫੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਫੌਜ ਦੀ, ਇਹ ਪਾਸ ਔਨ ਕੀਤੀ ਜਾਣੀ ਪਾਈ ਗਈ ਸੀ। ਸੋ ਇਸੇ ਤਫਤੀਸ਼ ਦੇ ਅੱਗੇ ਲੜੀਵਾਰ ਜੋ ਸਾਡੇ ਵੱਲੋਂ ਜਿਹੜੀਆਂ ਛਾਪੇਮਾਰੀ ਕੀਤੀ ਗਈਆਂ ਤੇ ਲੋਕਾਂ ਦੇ ਨਾਲ ਜਿਹੜੀ ਪੁੱਛਗਿੱਛ ਹੋਈ ਹੈ, ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਹੋਈ ਹੈ, ਇਹਦੇ ਵਿੱਚ ਕਈ ਜਿਹੜੇ ਹੈ ਤੱਥ ਸਾਹਮਣੇ ਆਏ ਸਨ। ਉਸ ਦੇ ਵਿੱਚ ਹੀ ਇੱਕ ਸਰਵਿੰਗ ਫੌਜੀ ਜਿਹੜਾ ਰਾਜਵੀਰ ਸਿੰਘ ਹੈ, ਉਹਦਾ ਨਾਂ ਆਇਆ ਸੀ। ਉਸ ਤੋਂ ਬਾਅਦ ਇੱਕ ਸਰਵਿੰਗ ਫੌਜੀ ਜਿਹੜਾ ਸੰਦੀਪ ਸਿੰਘ ਹੈ, ਉਹਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਸੀ। ਸੋ ਇਸ ਦੇ ਵਿੱਚ ਫਰਦਰ ਜਿਹੜਾ ਹੈ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬਹੁਤ ਜਿਹੜਾ ਹੈਗਾ ਕਾਫੀ ਸਮੇਂ ਤੋਂ ਇਹ ਸਰਵਿੰਗ ਫੌਜੀ ਜਿਹੜੇ ਇੱਕ ਦੂਜੇ ਦੇ ਟੱਚ ਵਿੱਚ ਸਨ ਤੇ ਸੈਕੰਡਲੀ ਜਿਹੜਾ ਹੈ ਇਹ ਇਨਫੋਰਮੇਸ਼ਨ ਜਿਹੜੀ ਹੈ, ਜਿਹੜੀ ਨੈਸ਼ਨਲ ਸਿਕਿਉਰਿਟੀ ਦੇ ਨਾਲ ਰਿਲੇਟਡ ਹੈ, ਬ੍ਰਿਗੇਡਸ ਦੀ, ਕੋਰਸ ਦੀ ਜਾਣਕਾਰੀ, ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਪਾਸ ਔਨ ਕਰਦੇ ਸੀ। ਸੋ ਕੱਲ ਬੜੇ ਇੱਕ ਵੱਡੀ ਜਿਹੜੇ ਆਪਰੇਸ਼ਨ ਦੇ ਵਿੱਚ ਜਿਹੜਾ ਹੈ ਸੰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਪਟਿਆਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੀ ਬੜੀ ਸਾਡੀ ਹੈਲਪ ਰਹੀ ਹੈ। ਉਹਨਾਂ ਨੇ ਸਾਡੀ ਟੀਮਾਂ, ਉਹਨਾਂ ਦੀਆਂ ਟੀਮਾਂ ਤੇ ਸਾਡੀਆਂ ਟੀਮਾਂ ਨੇ ਬੜਾ ਜੁਆਇੰਟਲੀ ਜਿਹੜਾ ਹੈ ਐਫਰਟ ਕਰਕੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਹੈ।
ਆਪ ਸਭ ਨੂੰ।